ਅਨੰਦਪੁਰ ਸਾਹਿਬ ਦੀ ਧਰਤੀ ਤੇ ਜਿਹੜਾ ਦਿਨ ਤੁਸੀਂ ਮਨਾ ਰਹੇ ਹੋ, ਗੁਰੂ ਤੇਗ ਬਹਾਦਰ ਸਾਹਿਬ ਦਾ ਜੀਵਨ ਕੋਈ ਅੱਧੇ ਘੰਟੇ 'ਚ ਬਿਆਨ ਕਰਨ ਵਾਲਾ ਥੋੜਾ ਹੈ, ਕੋਈ ਇੱਕ ਘੰਟੇ 'ਚ ਬਿਆਨ ਕਰ ਸਕਾਂਗੇ? ਉਹਨਾਂ ਦਾ ਇੱਕ ਇੱਕ ਸਟੈਪ, ਇੱਕ ਇੱਕ ਕਦਮ ਜਿੱਥੇ ਪੈ ਗਿਆ, ਸੱਚ ਹੋਵੇ ਉਹਨਾਂ ਨੇ ਭੂਤ ਪ੍ਰੇਤਾਂ ਨੂੰ ਵੀ ਤਾਰ ਕੇ ਰੱਖ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਤੇ ਅਸਾਮ ਹਮਲਾ ਨਹੀਂ ਹੋਇਆ? ਤੁਹਾਨੂੰ ਸਭ ਨੂੰ ਪਤਾ ਹੈ ਧੋਗੜੀ ਸਾਹਿਬ ਗੁਰਦੁਆਰਾ ਕਿੱਡਾ ਵੱਡਾ ਪੱਥਰ ਚਲਾਇਆ ਜਾਂਦਾ ਹੈ, ਪਰ ਗੁਰੂ ਤੇਗ ਬਹਾਦਰ ਚ ਉਸ ਰੱਬ ਦੀ ਜੋਤ ਲਟ ਲਟ ਕਰਕੇ ਬਲਦੀ ਏ, ਅਦ੍ਰਿਸ਼ਟ ਰੂਹਾਂ ਵੀ ਉਹਦੇ ਸਾਹਮਣੇ ਆ ਕੇ ਝੁਕ ਜਾਂਦੀਆਂ। ਪਰ ਮੈਂ ਬੇਨਤੀ ਕਰਾਂ, ਗੁਰੂ ਤੇਗ ਬਹਾਦਰ ਸਾਹਿਬ ਅਨੰਦਪੁਰ ਸਾਹਿਬ ਆ ਗਏ। ਕਸ਼ਮੀਰ ਦੀ ਧਰਤੀ ਤੇ ਜ਼ੁਲਮ ਦੀ ਹਨੇਰੀ ਚੱਲੀ ਝੁੱਲੀ ਹੈ। ਮੈਂ ਇੱਕ ਵਾਰ ਕਿਹਾ ਸੀ, ਕਸ਼ਮੀਰ ਕਿਉਂ ਸਭ ਤੋਂ ਪਹਿਲਾਂ ਚੁਣਿਆ? ਕਿਉਂ ਨੇੜੇ ਅਫਗਾਨਿਸਤਾਨ ਲੱਗਦਾ ਹੈ, ਜ਼ਿਆਦਾ ਦੂਰ ਨਹੀਂ। ਕਿਉਂਕਿ ਇਹ ਦੂਜੀ ਗੱਲ, ਇੱਥੇ ਵਿਦਵਾਨ ਪੰਡਿਤ ਨੇ। ਆਮ ਸਾਦੇ ਬੰਦਿਆਂ ਨੂੰ ਚੇਂਜ ਕਰਨਾ ਬਹੁਤ ਸੌਖਾ ਹੈ, ਵਿਦਵਾਨ ਨੂੰ ਚੇਂਜ ਕਰਨ ਲਈ ਬਹੁਤ ਜ਼ੋਰ ਚਾਹੀਦਾ ਹੈ। ਉਹਨੇ ਕਸ਼ਮੀਰ ਤਾਂ ਚੁਣਿਆ, ਜੇ ਰੌਲਾ ਪਾਣਗੇ ਜਹਾਦ ਦਾ ਨਾਰਾ ਲਾਂਗਾ, ਨਹੀਂ ਤੇ ਡਰ ਨਾਲ ਉੱਥੇ ਜਿੰਨਾ ਜ਼ੋਰ ਦਿੱਤਾ ਗਿਆ। ਫਿਰ ਇਹ ਕਸ਼ਮੀਰੀ ਪੰਡਿਤ, ਇਹਨਾਂ ਨੇ ਗਵਰਨਰ ਤੋਂ ਮੋਹਲਤ ਮੰਗੀ, ਸਾਨੂੰ ਛੇ ਮਹੀਨਿਆਂ ਦਾ ਟਾਈਮ ਦੇ ਦਿਓ, ਅਸੀਂ ਆਪਸ ਵਿੱਚ ਸਲਾਹ ਕਰ ਲੈਂਦੇ ਹਾਂ। ਮੈਂ ਕਈ ਵਾਰੀ ਕਿਸੇ ਤੇ ਲਾ ਕੇ ਗੱਲ ਨਹੀਂ, ਕਿਸੇ ਹਿੰਦੂ ਰਾਜੇ ਨੇ ਸਾਥ ਨਹੀਂ ਦਿੱਤਾ, ਕਿਸੇ ਤਾਕਤ ਵਾਲੇ ਚੌਧਰੀ ਨੇ ਸਾਥ ਨਹੀਂ ਦਿੱਤਾ। ਹਿਸਟਰੀ ਆਫ ਕਸ਼ਮੀਰ ਵਿੱਚ ਲਿਖਿਆ ਹੈ, ਇਹ ਪੰਡਤ ਅਮਰਨਾਥ ਦੀ ਯਾਤਰਾ 'ਚ ਗਏ, ਉੱਥੇ ਸੁਪਨਾ ਆਇਆ ਪੰਡਤ ਕਿਰਪਾ ਰਾਮ ਦੱਤ ਨੂੰ, ਮਟਨ ਨਿਵਾਸੀ ਨੂੰ, ਜੇ ਤੁਸੀਂ ਚਾਹੁੰਦੇ ਹੋ ਤੁਹਾਡੀ ਕੋਈ ਫਰਿਆਦ ਸੁਣੇ, ਕਿਸੇ ਚੌਧਰੀ, ਕਿਸੇ ਬਾਦਸ਼ਾਹ, ਕਿਸੇ ਰਾਜੇ ਨੇ ਸੁਣਨੀ, ਤੁਸੀਂ ਗੁਰੂ ਨਾਨਕ ਦੇ ਚਰਨਾਂ ਵਿੱਚ ਜਾ ਮੱਥਾ ਟੇਕੋ, ਤੁਹਾਡੀ ਇੱਜ਼ਤ ਜ਼ਰੂਰ ਰੱਖੇਗਾ। ਇਹ ਪੰਡਤ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ। ਮਹਾਰਾਜ ਗੁਰੂ ਤੇਗ ਬਹਾਦਰ ਸੱਚਾ ਪਾਤਸ਼ਾਹ ਸਿੰਘਾਸਨ ਸਜਾਇਆ ਹੈ, ਇਹਨਾਂ ਨੇ ਹੱਥ 'ਚ ਜਨੇਊ ਪਕੜੇ ਨੇ, ਰੋ ਉੱਠੇ, ਭੁੱਬਾਂ ਮਾਰ ਉੱਠੇ ਗੁਰੂ ਦੇ ਦਰਬਾਰ ਵਿੱਚ। ਸਵੇਰੇ ਮੈਂ ਕਿਹਾ, ਮਹਾਰਾਜ ਨੇ ਕਿਹਾ, ਕੌਣ ਤੁਸੀਂ, ਕਿਵੇਂ ਆਏ? ਅੱਗੋਂ ਉੱਤਰ ਦਿੱਤਾ, ਦੁਖੀ ਵਿਪਰ ਚੱਲ ਆਏ ਪੁਰੀ ਆਨੰਦ। ਅਸੀਂ ਦੁਖੀ ਪੰਡਤ ਹਾਂ, ਅਨੰਦਪੁਰ ਸਾਹਿਬ ਦੀ ਧਰਤੀ ਤੇ ਆਇਆ, ਬਾਂਹ ਸਾਡੀ ਪਕੜੀਏ ਸ਼੍ਰੀ ਹਰਗੋਬਿੰਦ ਕੇ ਨੰਦ। ਗੁਰੂ ਹਰਗੋਬਿੰਦ ਸਾਹਿਬ ਦੇ ਪੁੱਤਰ, ਸਾਡਾ ਧਰਮ, ਸਾਡਾ ਤਿਲਕ, ਸਾਡਾ ਜੰਝੂ, ਸਾਡਾ ਮੰਦਰ, ਸਾਡੀ ਆਰਤੀ, ਸਾਡਾ ਦਿਵਾਲਿਆ ਸ਼ਿਵਾਲਿਆ, ਸਾਡੀ ਗੀਤਾ, ਹਰ ਚੀਜ਼ ਸਾਡੀ ਖਤਰੇ 'ਚ ਹੈ। ਅਖੀਰ ਤੇ ਤੇਰੇ ਬੂਹੇ ਤੇ ਢੁਕੇ ਹਾਂ, ਸਾਡੀ ਆ ਕੇ ਬਾਂਹ ਪਕੜ ਲੈ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਸੁਣਿਆ, ਗੰਭੀਰਤਾ ਪਹਿਲੀ ਸਨ।
ਚੁੱਪ ਵਰਤ ਗਈ। ਮਹਾਰਾਜ ਗੁਰੂ ਗੋਬਿੰਦ ਰਾਏ ਦਰਬਾਰ ਵਿੱਚ ਆਏ ਨੇ, ਨੌ ਸਾਲ ਦੀ ਉਮਰ ਹੈ ਤੇ ਇਹ ਸਥਾਨ ਜਿੱਥੇ ਫਰਿਆਦ ਕੀਤੀ, ਇਹ ਹਜ਼ੂਰ ਦੇ ਘਰ ਦੇ ਬਿਲਕੁਲ ਨਾਲ ਸੀ। ਮਹਾਰਾਜ ਦੀ ਰਿਹਾਇਸ਼ ਭੋਰਾ ਸਾਹਿਬ ਸੀ, ਜਿਹੜਾ ਅਨੰਦਪੁਰ ਸਾਹਿਬ ਹੈ। ਮਹਾਰਾਜ ਨੇ ਦੇਖਿਆ ਗੁਰੂ ਗੋਬਿੰਦ ਸਿੰਘ ਜੀ ਨੇ ਸਾਰੇ ਖਾਮੋਸ਼ ਬੈਠੇ ਨੇ। ਖਾਮੋਸ਼ੀ ਨੂੰ ਤੋੜਦੇ ਕਹਿੰਦੇ ਆ, ਪਿਤਾ ਜੀ, ਕਹਿਣ ਲੱਗੇ, ਲਾਲ ਜੀ ਦੱਸੋ, ਇਹ ਅੱਜ ਸੰਗਤ ਵਿੱਚ ਖਾਮੋਸ਼ੀ ਕਿਉਂ ਹੈ, ਇੰਨੀ ਗੰਭੀਰਤਾ ਕਿਉਂ ਹੈ, ਇਹ ਜਿਹੜੇ ਲੋਕ ਖੜੇ ਆ ਇਹ ਰੋ ਕਿਉਂ ਰਹੇ ਨੇ? ਮਹਾਰਾਜ ਹੱਸ ਕੇ ਕਹਿੰਦੇ ਨੇ, ਲਾਲ ਜੀ, ਇਹਨਾਂ ਦਾ ਧਰਮ ਖਤਰੇ ਵਿੱਚ ਹੈ, ਇਹਨਾਂ ਦੀ ਆਸਥਾ ਮੇਟੀ ਜਾ ਰਹੀ ਹੈ, ਇਹਨਾਂ ਦਾ ਜਨੇਊ, ਇਹਨਾਂ ਦਾ ਤਿਲਕ, ਇਹਨਾਂ ਦਾ ਦਿਵਾਲਿਆ, ਇਹਨਾਂ ਦੀ ਆਰਤੀ, ਧਰਮ ਨਸ਼ਟ ਕੀਤਾ ਜਾ ਰਿਹਾ ਹੈ। ਤੇ ਮਹਾਰਾਜ ਇਹ ਕਿਉਂ ਰੋ ਰਹੇ ਨੇ? ਕਹਿਣ ਲੱਗੇ, ਇਹ ਪੁਕਾਰ ਕਰਨ ਆਏ ਨੇ ਬੌੜੀ ਪਰਮਾਤਮਾ ਦੀ, ਕੋਈ ਸਾਡੀ ਮਦਦ ਕਰੇ, ਕੋਈ ਸਾਡੀ ਬਾਂਹ ਪਕੜੇ। ਸਤਿਗੁਰੂ ਪਿਤਾ, ਇਹ ਬਚ ਸਕਦੇ ਨੇ? ਕਹਿਣ ਲੱਗੇ, ਹਾਂ ਬਚ ਸਕਦੇ ਨੇ, ਕੋਈ ਕਰਨੀ ਕਮਾਣੀ ਵਾਲਾ ਮਹਾਂਪੁਰਖ ਆਪਣਾ ਬਲਿਦਾਨ ਦੇਵੇ ਤਾਂ, ਆਪਣੀ ਕੁਰਬਾਨੀ ਦੇਵੇ ਤਾਂ। ਉਸੇ ਵਕਤ ਪਿਤਾ ਜੀ ਵੱਲ ਵੇਖ ਕੇ ਕਹਿਣ ਲੱਗੇ, ਸਤਿਗੁਰੂ ਇਹ ਆਏ ਨੇ, ਤੇਰੇ ਘਰ ਦਾ ਬਿਰਧ ਹੈ, ਸੱਚ ਵੇ ਤੇਰੇ ਤੋਂ ਵੱਡਾ ਕੋਈ ਮਹਾਂਪੁਰਖ ਨਹੀਂ, ਜੇ ਤੁਸੀਂ ਬਾਂਹ ਪਕੜੋਗੇ ਤੇ ਤਿਲਕ ਜੰਝੂ ਜ਼ਰੂਰ ਬਚ ਜਾਵੇਗਾ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੇ ਸੁਣਿਆ ਤੇ ਮੁਸਕਰਾ ਕੇ ਕਹਿਣ ਲੱਗੇ, ਹਾਂ ਲਾਲ, ਮੈਂ ਇਹੀ ਤੇਰੇ ਤੋਂ ਆਸ ਕਰਦਾ ਸਾਂ। ਤੇ ਨਾ ਸ਼ਬਦ ਕਿਹਾ, ਕਿਰਪਾ ਰਾਮ ਤੁਸੀਂ ਚਲੇ ਜਾਓ, ਗਵਰਨਰ ਨੂੰ ਕਹਿ ਦਿਓ, ਹਾਲਾਂਕਿ ਉਹਨਾਂ ਦੀ ਅਪਰੋਚ ਗਵਰਨਰ ਤੱਕ ਹੈ, ਤੁਸੀਂ ਬਾਦਸ਼ਾਹ ਨੂੰ ਕਹਿ ਦਿਓ ਕਿ ਸਾਡਾ ਆਗੂ ਗੁਰੂ ਤੇਗ ਬਹਾਦਰ ਹੈ, ਜੇ ਉਹ ਮੰਨ ਜਾਣ ਅਸੀਂ ਸਾਰੇ ਇਸਲਾਮ ਨੂੰ ਕਬੂਲ ਕਰਾਂਗੇ। ਤੇ ਯਾਦ ਰੱਖਿਓ, ਉਹਨੂੰ ਹਉਮੈ 'ਚ ਨਹੀਂ ਲੈਣਾ। ਹੁਣ ਆਗੂ ਉਹ ਬਣਿਆ ਹੈ ਜਿਹਦਾ ਅੰਦਰ ਪਰਮਾਤਮਾ ਵਿੱਚ ਦਿਨ ਰਾਤ ਅਭੇਦ ਹੈ। ਹਿਮਾਲਿਆ ਡੋਲ ਸਕਦਾ ਹੈ, ਸਮੁੰਦਰ ਸੁੱਕ ਸਕਦਾ ਹੈ, ਸੂਰਜ ਠੰਡਾ ਹੋ ਸਕਦਾ ਹੈ, ਚੰਦਰਮਾ ਤਪ ਸਕਦਾ ਹੈ, ਪਰ ਦੁਨੀਆ ਦੀ ਕੋਈ ਤਾਕਤ ਨਹੀਂ ਕਿ ਗੁਰੂ ਤੇਗ ਬਹਾਦਰ ਦੇ ਵਿਸ਼ਵਾਸ ਨੂੰ ਕੋਈ ਡੁਲਾ ਸਕੇ। ਉਹ ਅਡੋਲ ਹੈ। ਮਹਾਰਾਜ ਨੇ ਕਿਹਾ, ਮੈਂ ਤੁਹਾਡਾ ਸਾਥ ਦਿਆਂਗਾ, ਤੁਸੀਂ ਕਹਿ ਦਿਓ ਘਰ ਘਰ ਵਿੱਚ ਨਾ ਜਾਓ, ਤੁਸੀਂ ਮੇਰੇ ਨਾਲ ਗੱਲ ਕਰੋ। ਮਹਾਰਾਜ ਗੁਰੂ ਤੇਗ ਬਹਾਦਰ ਸਮਾਂ ਹੁੰਦਾ ਹੈ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਚੱਲਦੇ ਆ। ਇਹ ਇਕੱਲਾ ਕਹਾਣੀ ਨਹੀਂ, ਕੋਈ ਸੀਰੀਅਲ ਨਹੀਂ, ਸੱਚ ਇਹ ਵੀ ਗੁਰਮੁਖੋ, ਇਹ ਉਹ ਖੂਹ ਖੂਨ ਭਿੱਜੀ ਲਹੂ ਭਿੱਜੀ ਦਾਸਤਾਨ ਹੈ ਜਿਹਨੂੰ ਸਿੱਖ ਹਰ ਸਾਲ ਚੇਤੇ ਕਰਦਾ ਹੈ। ਤੇ ਮੈਂ ਕਈ ਵਾਰੀ ਕਹਿਣਾ ਹੁੰਨਾ, ਹਿੰਦੂ ਵੀਰਾਂ ਨੂੰ ਇਸ ਦਿਨ ਹਿੰਦੂ ਬੀਬੀਆਂ ਨੂੰ ਸੀਸਗੰਜ ਦੀ ਧੂੜ ਮੱਥੇ ਤੇ ਲਾਣੀ ਚਾਹੀਦੀ ਏ। ਇਹਨਾਂ ਦੇ ਸੰਧੂਰ ਹੀ ਤਾਂ ਬਚੇ ਨੇ ਜੇ ਗੁਰੂ ਤੇਗ ਬਹਾਦਰ ਦਾ ਖੂਨ ਡੁੱਲਿਆ ਹੈ ਤਾਂ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਅਨੰਦਪੁਰ ਸਾਹਿਬ ਤੋਂ ਚੱਲੇ। ਭਾਈ ਮਤੀ ਦਾਸ ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਉਦੈ ਜੀ, ਭਾਈ ਜੈਤਾ ਜੀ, ਬਾਬਾ ਬੁੱਢਾ ਸਾਹਿਬ ਦੀ ਅੰਸ਼ ਵਿੱਚੋਂ ਬਾਬਾ ਗੁਰਦਿੱਤਾ ਜੀ, ਇਹ ਸਾਰੇ ਚੱਲਦੇ ਆ। ਮੈਂ ਇੱਕ ਵਾਰ ਇਹ ਵੀ ਬੇਨਤੀ ਕੀਤੀ, ਪਰਿਵਾਰ ਵਿਦਿਆ ਕਰਨ ਆਇਆ, ਮਾਤਾ ਗੁਜਰੀ ਜੀ ਆਪਣੇ ਸਵਾਮੀ ਨੂੰ ਵਿਦਿਆ ਕਰਨ ਆਏ, ਗੁਰੂ ਗੋਬਿੰਦ ਰਾਏ ਆਪਣੇ ਪਿਤਾ ਜੀ ਨੂੰ ਵਿਦਿਆ ਕਰਨ ਆਏ, ਬਜ਼ੁਰਗ ਹੋਈ ਮਾਤ ਨਾਨਕੀ ਆਪਣੇ ਪੁੱਤਰ ਨੂੰ ਵਿਦਿਆ ਕਰਨ ਆਈ। ਉਹ ਦ੍ਰਿਸ਼ਟ ਕੈਸਾ ਜਿਹਾ ਹੋਵੇਗਾ ਦ੍ਰਿਸ਼। ਪਰਿਵਾਰ ਆਇਆ, ਮਹਾਰਾਜ ਕੀਰਤਪੁਰ ਸਾਹਿਬ ਤੋਂ ਪਹਿਲਾਂ ਇੱਕ ਸਥਾਨ ਹੈ, ਉੱਥੇ ਪਰਿਵਾਰ ਤੇ ਸਿੱਖਾਂ ਨੂੰ ਕਿਹਾ ਤੁਸੀਂ ਵਾਪਸ ਚਲੇ ਜਾਓ। ਜਦੋਂ ਵਾਪਸ ਜਾਣ ਲੱਗੇ, ਮਾਤ ਗੁਜਰੀ ਜੀ ਨੇ ਨਮਸਕਾਰ ਕੀਤੀ, ਗੁਰੂ ਗੋਬਿੰਦ ਰਾਏ ਜੀ ਨੇ ਮੱਥਾ ਟੇਕਿਆ। ਪਿਤਾ ਨੇ ਨੌ ਸਾਲ ਦੇ ਪੁੱਤਰ ਨੂੰ ਆਪਣੇ ਸੀਨੇ ਨਾਲ ਲਾਇਆ। ਪਿਤਾ ਤੇ ਪੁੱਤਰ ਦੀ ਆਖਰੀ ਮਿਲਣੀ ਸੀ। ਮਾਤਾ ਨਾਨਕੀ ਜੀ ਨੂੰ ਹਜ਼ੂਰ ਨੇ ਨਮਸਕਾਰ ਕੀਤੀ। ਮਰਿਆਦਾ ਪੁਰਸ਼ੋਤਮ ਸਤਿਗੁਰੂ ਮਾਂ ਦਾ ਅਦਬ ਕਰਨ ਲਈ ਝੁਕੇ ਤੇ ਨਾਲ ਇੱਕ ਸ਼ਬਦ ਕਹਿਓ ਨੇ ਕਿ ਮਾਂ ਜੀ ਤੁਹਾਡੀ ਕੋਈ ਸੇਵਾ। ਉਹ ਇਹ ਇਤਿਹਾਸ 'ਚ ਲਿਖਿਆ, ਪਰ ਅਨੰਦਪੁਰ ਸਾਹਿਬ ਦੇ ਵਸਨੀਕ ਪੁਰਾਣੇ ਦੱਸਦੇ ਨੇ, ਮਾਂ ਜੀ ਕੋਈ ਸੇਵਾ। ਸਿਰ ਤੇ ਹੱਥ ਰੱਖ ਕਹਿੰਦੇ ਨੇ, ਲਾਲ ਮੇਰੇ ਪੁੱਤ, ਜਿਹੋ ਜਿਹਾ ਚਿਹਰਾ ਮੁਸਕਰਾਂਦਾ ਤੋਰ ਨਹੀਂ ਪਈਆਂ, ਮੈਂ ਦੁਬਾਰਾ ਇਹੋ ਜਿਹਾ ਚਿਹਰਾ ਦੇਖਣਾ ਚਾਹੁੰਦੀ ਹਾਂ। ਤਾਂ ਹਜ਼ੂਰ ਦਾ ਸੀਸ ਅਨੰਦਪੁਰ ਸਾਹਿਬ ਗਿਆ। ਕਹਿਣ ਲੱਗੇ, ਮਾਂ ਸੱਚਮੁੱਚ ਮੁਸਕਰਾਂਦਾ ਹੀ ਦੇਖੇਂਗੀ। ਮਹਾਰਾਜ ਉੱਥੋਂ ਚੱਲਦੇ ਆ। ਮੈਂ ਬੇਨਤੀ ਕਰਾਂਗਾ, ਕਈ ਸੱਜਣ ਮਹਾਰਾਜ ਦੀ ਗ੍ਰਿਫਤਾਰੀ ਮਲਕਪੁਰ ਤੋਂ ਕਹਿੰਦੇ ਆ, ਚੌਮਾਸਾ ਮਹਾਰਾਜ ਪਟਿਆਲੇ ਰਹਿੰਦੇ, ਪਟਿਆਲਾ ਬਾਅਦ ਵਿੱਚ ਬਣਿਆ। ਇੱਥੇ ਮਹਾਰਾਜ ਸੈਫਦੀਨ ਕੋਲ ਸੈਫਾਬਾਦ ਰਹਿੰਦੇ ਆ। ਇੱਥੋਂ ਫਿਰ ਸਤਿਗੁਰੂ ਆਗਰੇ ਤੋਂ ਗ੍ਰਿਫਤਾਰੀ ਹੁੰਦੀ ਹੈ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਲਿਆਂਦੇ ਜਾਂਦੇ ਆ। ਉਹ ਕੋਤਵਾਲੀ ਤੁਹਾਡੇ ਸਾਹਮਣੇ ਹੈ ਸੀਸਗੰਜ ਦੇ ਕੋਲ। ਮਹਾਰਾਜ ਜੀ ਨੂੰ ਗ੍ਰਿਫਤਾਰ ਕਰਕੇ ਕੈਦ ਕੀਤਾ ਜਾਂਦਾ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੂੰ ਪ੍ਰਸ਼ਾਦ ਪਾਣੀ ਨਹੀਂ ਦਿੱਤਾ ਗਿਆ। ਇਤਿਹਾਸ ਕਹਿੰਦਾ ਪਿੰਜਰੇ ਵਿੱਚ ਬੰਦ ਕੀਤਾ। ਉਹ ਪਿੰਜਰਾ ਤਸੀਹੇ ਦੇਣ ਲਈ ਸੀ। ਉਸ ਪਿੰਜਰੇ ਦੇ ਵਿੱਚ ਸੋਏ ਲੱਗੇ ਸਨ। ਜੇ ਖੜੇ ਹੁੰਦੇ ਸਨ ਤੇ ਸੀਸ ਵਿੱਚ ਸੋਏ ਚੁੱਭਦੇ ਸਨ, ਜੇ ਬੈਕ ਲਾਉਂਦੇ ਸਨ ਪਿੱਠ ਪਿੱਛੇ ਸੂਏ ਸਨ, ਖੱਬੇ ਸੱਜੇ ਸੂਏ ਸਨ, ਅੜ ਕੇ ਖਲੋ ਸਕਦੇ ਸਨ। ਪਰ ਗੁਰੂ ਤੇਗ ਬਹਾਦਰ ਸਿਮਰਨ ਦਾ ਮੁਜੱਸਮਾ, ਪਰਮਾਤਮਾ ਦੀ ਪ੍ਰਤੱਖ ਜੋਤ ਉਸ ਪਿੰਜਰੇ ਵਿੱਚ ਨੇ। ਸਤਿਗੁਰੂ ਤੇ ਸਿੱਖਾਂ ਨੂੰ ਤਿੰਨ ਗੱਲਾਂ ਕਹੀਆਂ ਗਈਆਂ ਬਸ ਦਿੱਲੀ 'ਚ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਕੈਦ ਵਿੱਚ ਨੇ। ਭਾਈ ਉਦਾ ਜੀ ਨਿਕਲ ਗਏ। ਬਾਬਾ ਬੁੱਢਾ ਸਾਹਿਬ ਜੀ ਦੀ ਅੰਸ਼ ਵਿੱਚੋਂ ਭਾਈ ਗੁਰਦਿੱਤਾ ਜੀ ਕਹਿੰਦੇ ਨੇ, ਮਹਾਰਾਜ ਇਹ ਸਾਕਾ ਵਰਤਣਾ ਹੈ, ਮੈਂ ਦੇਖ ਨਹੀਂ ਸਕਾਂਗਾ। ਸਤਿਗੁਰੂ ਨੇ ਕਿਹਾ ਜਾਓ ਸਿਮਰਨ ਚ, ਉਹ ਪਹਿਲਾਂ ਹੀ ਸਰੀਰ ਤਿਆਗ ਗਏ ਨੇ। ਭਾਈ ਮਤੀ ਦਾਸ ਨੇ ਹਜ਼ੂਰ ਨੂੰ ਦੇਖਿਆ, ਜਿਨ੍ਹਾਂ ਦੇ ਸੀਸ ਤੇ ਚਵਰ ਝੁਲਦਾ ਹੈ, ਜਿਨ੍ਹਾਂ ਦੇ ਸੀਸ ਉੱਤੇ ਚੰਦੋਏ ਲੱਗੇ ਨੇ, ਜਿਨ੍ਹਾਂ ਅੱਗੇ ਅਨੇਕਾਂ ਸੰਗਤਾਂ ਮੱਥਾ ਟੇਕਦੀਆਂ ਨੇ, ਉਹ ਗੁਰੂ ਤੇਗ ਬਹਾਦਰ ਪਿੰਜਰੇ ਵਿੱਚ ਹੈ। ਸਿੱਖ ਦੇ ਖੂਨ ਨੇ ਉਬਾਲਾ ਖਾਧਾ। ਕਹਿਣ ਲੱਗਾ, ਦਾਤਾਰ, ਜੇ ਤੁਸੀਂ ਚਾਹੋ ਮੈਂ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦਿਆਂ, ਮੈਂ ਬਾਦਸ਼ਾਹ ਦੇ ਤਖਤ ਨੂੰ ਨੇਸਤੋ ਨਬੂਦ ਕਰ ਦਿਆਂ। ਮਹਾਰਾਜ ਹੱਸ ਕੇ ਕਹਿੰਦੇ ਨੇ, ਮਤੀ ਦਾਸ, ਇਹ ਇਹ ਤਾਕਤ ਤੇ ਸ਼ਕਤੀ ਕਿੱਥੋਂ? ਕਹਿਣ ਲੱਗੇ, ਤੇਰੇ ਚਰਨਾਂ ਚੋਂ। ਕਹਿਣ ਲੱਗੇ, ਸਮੁੰਦਰ ਸਾਹਮਣੇ ਬੂੰਦ ਨੂੰ ਮਾਨ ਨਹੀਂ ਕਰਨਾ ਚਾਹੀਦਾ, ਜਰੋ ਇਸ ਨੂੰ। ਇਹ ਆਵਾਜ਼ ਸੁਣੀ ਗਈ। ਜਿਹੜਾ ਦਿਨ ਕੱਲ੍ਹ ਨੂੰ ਆਉਣਾ, ਦਸ ਨਵੰਬਰ ਸੋਲਾਂ ਸੌ ਪਚੱਤਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਪਿੰਜਰਾ ਚੌਂਕ ਵਿੱਚ ਲਾਂਦਾ ਗਿਆ। ਭਾਈ ਮਤੀ ਦਾਸ ਜੀ ਗੁਰੂ ਕੇ ਦੀਵਾਨ ਨੇ। ਮਹਾਰਾਜ ਹੁਕਮਨਾਮਿਆਂ 'ਚ ਲਿਖਦੇ ਨੇ, ਮਮ ਸਹਾਇਕ ਮਿੱਤਰ ਭਾਰੀ, ਮੇਰਾ ਮਿੱਤਰ ਹੈ ਮਤੀ ਦਾਸ। ਭਾਈ ਸਾਹਿਬ ਜੀ ਨੂੰ ਤਿੰਨ ਗੱਲਾਂ ਕਹੀਆਂ। ਕਰਾਮਾਤ ਦਿਖਾਓ, ਕਹਿੰਦੇ ਨੇ ਨਹੀਂ। ਦੂਸਰਾ ਸ਼ਬਦ ਕਿਹਾ, ਇਸਲਾਮ ਕਬੂਲ ਕਰੋ, ਕਦਾਚਿਤ ਨਹੀਂ, ਮੌਤ ਲਈ ਤਿਆਰ ਰਹੋ। ਕਹਿਣ ਲੱਗੇ, ਤਿਆਰੀ ਕਰਕੇ ਆਏ ਹਾਂ। ਭਾਈ ਮਤੀ ਦਾਸ ਜੀ ਨੂੰ ਲੱਕੜਾਂ ਦੇ ਵਿੱਚ ਜਕੜਿਆ ਗਿਆ, ਸ਼ਤੀਰਾਂ ਵਿੱਚ ਜਕੜਿਆ ਗਿਆ। ਮੈਂ ਕਈ ਵਾਰੀ ਕਹਿਣਾ, ਕਬੀਰ ਸਾਹਿਬ ਦੇ ਸ਼ਬਦ ਦੀ ਵਿਆਖਿਆ ਤਾਂ ਭਾਈ ਮਤੀ ਦਾਸ ਨੇ ਕੀਤੀ। ਅਖੀਰਲਾ ਕਿਹਾ, ਅਜੇ ਵੀ ਇਸਲਾਮ ਕਰਾਮਾਤ ਨਹੀਂ ਤਾਂ ਆਰਾ। ਕਹਿਣ ਲੱਗੇ, ਆਰਾ ਮੈਨੂੰ ਸਵੀਕਾਰ ਹੈ, ਆਰਾ ਪਿਆਰਾ ਲਗਤ ਕੈ, ਕਾਰਾ ਕਰੋ ਬਨਾਏ, ਸਿਰ ਜਾਂਦਾ ਤੇ ਜਾਨ ਦੇ ਮੇਰਾ ਸਿੱਖੀ ਸਿਦਕ ਨਾ ਜਾਏ। ਭਾਈ ਸਾਹਿਬ ਜੀ ਨੂੰ ਪੁੱਛਿਆ, ਅੰਤਮ ਇੱਛਾ? ਕਹਿਣ ਲੱਗੇ, ਬਸ ਇੱਕੋ ਇੱਛਾ ਹੈ, ਜਦੋਂ ਤੁਸੀਂ ਮੇਰੇ ਸਿਰ ਤੇ ਆਰਾ ਚਲਾਇਓ, ਪਰ ਉਸ ਵਕਤ ਮੇਰਾ ਮੂੰਹ ਮੇਰੇ ਮਹਿਬੂਬ ਵੱਲ ਕਰ ਦਿਆ ਜੀ। ਮੈਂ ਪਿੰਜਰੇ ਵਿੱਚ ਆਪਣੀ ਸੱਚੀ ਸਰਕਾਰ ਦੇ ਦਰਸ਼ਨ ਕਰਨੇ ਚਾਹਨਾ। ਆਰਾ ਐਸਤਾ ਚਲਾਇਓ, ਤੁਸੀਂ ਆਰੇ ਦੇ ਦੰਦੇ ਬੋਡੀ ਸਰੀਰ ਵਿੱਚ ਲਿਜਾਣੇ ਨੇ, ਮੈਂ ਪੌੜੀ ਪੌੜੀ ਸੁਰਤ ਨਾਲ ਪੜ੍ਹਦਿਆਂ ਸੱਚਖੰਡ ਵੀ ਜਾਣਾ ਹੈ, ਮੈਂ ਜਪ ਸ਼ੁਰੂ ਕਰਾਂਗਾ। ਮਹਾਰਾਜ ਜੀ ਦੇ ਸਨਮੁਖ ਭਾਈ ਮਤੀ ਦਾਸ ਜੀ ਨੂੰ ਜਕੜ ਦਿੱਤਾ ਗਿਆ। ਗੁਰੂ ਤੇਗ ਬਹਾਦਰ ਸਾਹਿਬ ਦੇਖ ਰਹੇ ਆ, ਸਿੱਖ ਦੇ ਸੀਸ ਤੇ ਆਰਾ ਚੱਲਦਾ ਹੈ। ਕਬੀਰ ਦੇ ਸ਼ਬਦ ਦੀ ਵਿਆਖਿਆ ਕਰ ਰਹੇ ਨੇ, ਕਰਵਤ ਭਲਾ ਨਾ ਕਰਵਟ ਤੇਰੀ। ਆਰਾ ਚੰਗਾ ਲੱਗਦਾ ਪਰ ਕਰਵਟ ਨਾ ਦਈ। ਕਰਵਤ ਭਲਾ ਨਾ ਕਰਵਟ ਤੇਰੀ, ਲਾ ਗਲੇ ਸੁਣ ਬੇਨਤੀ ਮੇਰੀ। ਮਹਾਰਾਜ ਜੀ ਦੇ ਦੇਖਦਿਆਂ ਆਰਾ ਚੱਲਿਆ। ਇੱਕ ਖੱਬੇ ਪਾਸੇ ਟੁਕੜਾ ਡਿੱਗ ਪਿਆ ਜੀ, ਇੱਕ ਸੱਜੇ ਪਾਸੇ ਡਿੱਗ ਪਿਆ, ਪਰ ਜਪਜੀ ਤਾਂ ਜੇ ਪੂਰਾ ਨਹੀਂ ਸੀ ਹੋਇਆ।
ਪੇਟ ਤੱਕ ਆਰਾ ਚੱਲਦਾ ਹੈ, ਦੋ ਹਿੱਸਿਆਂ ਵਿੱਚ ਖੱਬੇ ਸੱਜੇ ਧੜ ਜਿਹੜਾ ਉਹ ਉੱਲਰ ਗਿਆ, ਖੱਬੇ ਤੇ ਸੱਜੇ, ਇੱਕ ਅੱਖ ਖੱਬੇ ਨੂੰ ਇੱਕ ਸੱਜੇ ਨੂੰ, ਇੱਕ ਕੰਨ ਖੱਬੇ ਨੂੰ ਇੱਕ ਸੱਜੇ ਨੂੰ। ਪਰ ਇਤਿਹਾਸ ਕਹਿੰਦਾ ਹੈ ਮਹਾਰਾਜ ਜਦੋਂ ਟੁਕੜੇ ਦੋ ਹੋਏ, ਪਿੰਜਰੇ ਚੋਂ ਆਵਾਜ਼ ਆਈ, ਧੰਨ ਸਿੱਖੀ, ਧੰਨ ਸਿੱਖੀ। ਦੋਨਾਂ ਟੁਕੜਿਆਂ ਵਿੱਚੋਂ ਜਪਜੀ ਸਾਹਿਬ ਦੀ ਆਵਾਜ਼ ਆਉਂਦੀ ਰਹੀ। ਇਤਿਹਾਸ ਕਹਿੰਦਾ ਅਰਧੋ ਉਰਦ ਚਿਰਾਏ ਸੁ ਡਾਰਾ, ਪਰਿਓ ਪ੍ਰਿਥਵੀ ਪਰ ਹਵੈ ਦਵੈ ਫਾਰਾ, ਦੋਨੋਂ ਤਨ ਤੇ ਜਪਜੀ ਪੜੈ, ਹੇਰਤ ਸਭ ਕੇ ਅਚਰਜ ਬੜੈ। ਭਾਈ ਸਾਹਿਬ ਦੇ ਦੋ ਟੁਕੜੇ ਕਰ ਦਿੱਤੇ। ਭਾਈ ਦਿਆਲਾ ਜੀ ਨੇ ਆਵਾਜ਼ ਦਿੱਤੀ, ਕਹਿਣ ਲੱਗੇ ਗੁਰੂ ਕੇ ਸਿੱਖ ਨੂੰ ਚੀਰਨ ਵਾਲਿਓ, ਤੁਸੀਂ ਆਪਣੀ ਹਕੂਮਤ ਦੀਆਂ ਜੜ੍ਹਾਂ ਨੂੰ ਚੀਰ ਦਿੱਤਾ। ਭਾਈ ਦਿਆਲਾ ਜੀ ਨੂੰ ਜਿਉਂਦਿਆਂ ਨੂੰ ਉਬਲਦੇ ਹੋਏ ਪਾਣੀ ਵਿੱਚ ਦੇਗ ਦੇ ਵਿੱਚ ਬਿਠਾ ਦਿੱਤਾ। ਮੈਂ ਇੱਕ ਵਾਰ ਅਰਜ਼ ਕੀਤੀ ਸੀ, ਭਾਈ ਦਿਆਲਾ ਜੀ ਬਾਰਾਂ ਭਰਾ ਨੇ ਜੀ, ਭਾਈ ਮਨੀ ਸਿੰਘ ਦੇ ਸੱਕੇ ਭਰਾ ਨੇ ਭਾਈ ਦਿਆਲਾ ਜੀ, ਭਾਈ ਬਚਿੱਤਰ ਸਿੰਘ ਦੇ ਤਾਇਆ ਨੇ ਭਾਈ ਦਿਆਲਾ ਜੀ। ਭਾਈ ਦਿਆਲਾ ਜੀ ਉਹਨਾਂ ਨੇ ਦੇਗ ਵਿੱਚ ਬੈਠਦਿਆਂ ਇੱਕ ਅਰਦਾਸ ਕੀਤੀ, ਗੁਰੂ ਅਰਜਨ ਦੇਵ ਜੀ ਜਹਾਂਗੀਰ ਦੀ ਦੇਗ ਸੀ, ਇਹ ਉਬਲਦਾ ਪਾਣੀ ਸੀ, ਤੁਸੀਂ ਪੰਜਵੇਂ ਜਾਮੇ 'ਚ ਜਿਵੇਂ ਉੱਥੇ ਉਬਾਲੇ ਸਹਾਰ ਗਏ, ਸਿੱਖ ਵਿੱਚ ਵਰਤ ਕੇ ਵੀ ਉਬਾਲੇ ਸਹਾਰ ਜਾਇਆ ਜੇ। ਦੇਗ ਵਿੱਚ ਬੰਦ ਕਰ ਦਿੱਤਾ। ਚਲੋ ਮੈਂ ਇੱਕ ਵਾਰ ਕਿਹਾ ਫੋਟੋਆਂ ਚਿਹਰਾ ਦਿਖਾਉਂਦੀਆਂ ਨੇ, ਉੱਤੇ ਰੱਖ ਦਿੱਤਾ ਗਿਆ ਸੀ ਭਾਂਡਾ ਢੱਕਣ, ਦੇਗ ਵਿੱਚ ਉਹਨਾਂ ਦਾ ਹੱਡੀਆਂ ਤੇ ਚੰਮ ਵਸ ਵੱਖ ਹੋ ਗਿਆ ਸੀ। ਉਸ ਤੋਂ ਬਾਅਦ ਤੀਸਰਾ ਸਿੱਖ ਭਾਈ ਸਤੀ ਦਾਸ। ਸਾਡਾ ਇਤਿਹਾਸ ਕਹਿੰਦਾ ਜਿਹੜੀ ਕਾਜ਼ੀ ਨਾਲ ਗੱਲਬਾਤ ਹੋਈ ਜਿੰਨੇ ਦਿਨ ਹੁੰਦੀ ਰਹੀ, ਉਹਨਾਂ ਨੇ ਸਾਰੀ ਨੋਟ ਕੀਤੀ ਸੀ, ਸਭ ਕੁਝ ਖੋਲ੍ਹਿਆ ਗਿਆ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਰੂੰ ਲਪੇਟ ਕੇ, ਰੂੰ ਦੇ ਉੱਤੇ ਰੱਸੀ ਬੰਨ੍ਹ ਕੇ ਇਸ ਸਿੱਖ ਦੇ ਪੈਰਾਂ ਵਾਲੇ ਪਾਸਿਓਂ ਰੂੰ ਨੂੰ ਅੱਗ ਲਾਈ ਗਈ। ਇਹਨਾਂ ਜਿਉਂਦਿਆਂ ਨੂੰ, ਜਿਉਂਦੇ ਭਾਈ ਸਤੀ ਦਾਸ ਨੂੰ ਰੂੰ 'ਚ ਬੰਨ੍ਹ ਕੇ ਲਪੇਟ ਕੇ ਰੂੰ 'ਚ ਅੱਗ ਲਾਈ। ਜਦੋਂ ਸਰੀਰ ਡਿੱਗਿਆ, ਤਮਾਸ਼ਬੀਨ ਲੋਕ ਤਾੜੀਆਂ ਮਾਰਦੇ ਹੋਣਗੇ, ਸਿੱਖ ਦਾ ਜਿਸਮ ਵਿੱਚੋਂ ਪ੍ਰਾਣ ਗੁਰੂ ਦੇ ਚਰਨਾਂ ਵਿੱਚ ਜਾਂਦੇ ਹੋਣਗੇ। ਜਦੋਂ ਜ਼ਮੀਨ ਉੱਤੇ ਇਹ ਸ਼ਾਂਤ ਹੋ ਗਏ, ਮਹਾਰਾਜ ਨੇ ਤੀਸਰੀ ਆਵਾਜ਼ ਦਿੱਤੀ, ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ। ਨਾਲ ਸ਼ਬਦ ਕਿਹਾ, ਜਿੰਨੀ ਦੇਰ ਤੱਕ ਧਰਤੀ ਰਹੇਗੀ, ਸੂਰਜ ਚੰਦ ਤਾਰੇ ਇਹ ਵਜੂਦ ਰਹੇਗਾ, ਸਿੱਖੋ ਤੁਹਾਡੇ ਡੁੱਲੇ ਹੋਏ ਖੂਨ ਨੂੰ ਸੰਗਤਾਂ ਨਮਸਕਾਰ ਕਰਦੀਆਂ ਰਹਿਣਗੀਆਂ। ਅੱਜ ਵੀ ਤੁਸੀਂ ਚੌਂਕ ਵਿੱਚ ਖਲੋਂਦੇ ਹੋ, ਭਾਵੇਂ ਦਿੱਲੀ ਦੇ ਲੋਕਾਂ ਲਈ ਆਮ ਚੌਂਕ ਹੈ, ਸਿੱਖ ਦੇ ਸੀਨੇ ਵਿੱਚ ਗੁਰੂ ਤੇਗ ਬਹਾਦਰ ਦੇ ਸਿੱਖਾਂ ਦੇ ਡੁੱਲਾ ਹੋਏ ਖੂਨ ਵਾਲਾ ਚੌਂਕ ਹੈ।
ਦਸ ਨਵੰਬਰ ਨੂੰ ਸ਼ਾਮ ਨੂੰ ਸਿੱਖ ਸ਼ਹੀਦ ਹੋ ਗਏ। ਗੁਰੂ ਤੇਗ ਬਹਾਦਰ ਸੱਚਾ ਪਾਤਸ਼ਾਹ, ਉਹਨਾਂ ਨੂੰ ਫਿਰ ਕੋਤਵਾਲੀ ਅੰਦਰ ਲਿਜਾਇਆ ਗਿਆ। ਗਿਆਰਾਂ ਨਵੰਬਰ ਨੂੰ ਢੰਡੋਰਾ ਪਿਟਵਾ ਦਿੱਤਾ। ਪਹਿਲਾਂ ਤਾਂ ਰਾਤ ਨੂੰ ਲੋਕਾਂ ਨੂੰ ਪਤਾ ਲੱਗ ਗਿਆ। ਇਹ ਸਿੱਖ ਤਿੰਨ ਇੱਕ ਦਿਨ ਪਹਿਲਾਂ ਤਾਂ ਸ਼ਹੀਦ ਕੀਤੇ, ਗੁਰੂ ਤੇਗ ਬਹਾਦਰ ਸ਼ਾਇਦ ਕਿਤੇ ਡੋਲ ਜਾਏ, ਡਰ ਜਾਏ, ਪਰ ਨਹੀਂ, ਢੰਡੋਰਾ ਪਿਟਵਾ ਦਿੱਤਾ ਗਿਆ। ਦਿੱਲੀ ਦੇ ਵਸਨੀਕੋ, ਕੱਲ੍ਹ ਨੂੰ ਚਾਂਦਨੀ ਚੌਂਕ ਵਿੱਚ ਇਕੱਠੇ ਹੋਵੋ। ਸਿੱਖਾਂ ਦੇ ਗੁਰੂ ਤਿਲਕ ਜੰਝੂ ਨੂੰ ਰੱਖਣ ਵਾਲਾ, ਜਿਹੜਾ ਪੰਡਤਾਂ ਦੀ ਗਵਾਹੀ ਕਰਕੇ ਉਹਨਾਂ ਲਈ ਢਾਲ ਬਣ ਕੇ ਆਇਆ ਹੈ, ਕੱਲ੍ਹ ਨੂੰ ਚੁਰਸਤੇ ਵਿੱਚ ਉਹਦਾ ਸਿਰ ਕਲਮ ਕੀਤਾ ਜਾਏਗਾ। ਦੁਪਹਿਰ ਢਲੀ, ਸਾਰੀ ਦਿੱਲੀ ਉੱਥੇ ਪਹੁੰਚੇ। ਉਹ ਰਾਤ ਪਿੰਜਰੇ 'ਚ ਕੈਸੀ ਬੀਤੀ, ਸਿੱਖਾਂ ਦੇ ਸਰੀਰ ਦੇਖਦਾ ਗੁਰੂ। ਤੇ ਮੈਂ ਇੱਕ ਵਾਰ ਅਰਜ਼ ਕੀਤੀ ਸੀ, ਗੁਰੂ ਤੇਗ ਬਹਾਦਰ ਜੀ ਦੇ ਦਾਦਾ ਗੁਰੂ ਅਰਜਨ ਦੇਵ, ਦਾਦਾ ਜੀ ਨੇ ਨਾ ਜੀ, ਲਾਹੌਰ ਸ਼ਹੀਦ ਹੋਏ, ਪੰਜ ਸਿੱਖ ਨਾਲ ਗਏ, ਭਾਈ ਬਿਧੀ ਚੰਦ, ਭਾਈ ਲੰਗਾਹ, ਭਾਈ ਜੇਠਾ ਆਦਿਕ, ਪਰ ਕੋਈ ਸਿੱਖ ਸ਼ਹੀਦ ਨਹੀਂ ਹੋਇਆ। ਜਦੋਂ ਪੋਤਰਾ ਦਿੱਲੀ ਆਉਂਦਾ ਹੈ, ਸਿੱਖ ਇਹਦੇ ਨਾਲ ਵੀ ਆਉਂਦੇ ਆ, ਪਰ ਇਹ ਤਿੰਨ ਸਿੱਖ ਪਹਿਲੇ ਦਿਨ ਸ਼ਹੀਦ ਹੁੰਦੇ ਆ, ਬਾਅਦ ਵਿੱਚ ਗੁਰੂ ਤੇਗ ਬਹਾਦਰ ਸ਼ਹੀਦ ਹੁੰਦੇ ਆ। ਮੈਨੂੰ ਇੰਜ ਲੱਗਦਾ ਹੈ ਜਿਹੜਾ ਪੰਜਵੇਂ ਜਾਮੇ 'ਚ ਸਬਕ ਸਿਖਾਇਆ ਸੀ ਸਿੱਖਾਂ ਨੇ, ਉਹ ਪੂਰਾ ਕਰਕੇ ਦੱਸ ਦਿੱਤਾ, ਮਹਾਰਾਜ ਅਸੀਂ ਤੈਨੂੰ ਸ਼ਹੀਦ ਹੁੰਦਿਆਂ ਪੰਜਵੇਂ ਜਾਮੇ 'ਚ ਦੇਖਿਆ, ਤੇਰੇ ਕੋਲੋਂ ਸਿੱਖਿਆ ਲਈ, ਤੁਸੀਂ ਸ਼ਹੀਦ ਹੁੰਦਿਆਂ ਸਾਨੂੰ ਨੌਵੇਂ ਜਾਮੇ ਵਿੱਚ ਦੇਖੋ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ, ਦਿਨ ਚੜ੍ਹਿਆ, ਸਤਿਗੁਰੂ ਨੂੰ ਪਿੰਜਰੇ ਤੋਂ ਬਾਹਰ ਲਿਆਂਦਾ ਗਿਆ। ਸ਼ਬਦ ਉਹੀ ਸਨ ਰਟੇ ਰਟਾਏ ਹੋਏ, ਇਸਲਾਮ ਕਬੂਲ ਕਰੋ, ਕਰਾਮਾਤ ਦਿਖਾਓ, ਨਹੀਂ ਤੇ ਮੌਤ ਵਾਸਤੇ ਤਿਆਰ ਹੋਵੋ। ਤੁਸੀਂ ਕਿਉਂ ਤਿਲਕ ਜੰਝੂ ਦੀ ਖਾਮੀ ਭਰ ਰਹੇ ਹੋ? ਮਹਾਰਾਜ ਕਹਿੰਦੇ ਨੇ, ਮੈਂ ਆਸਥਾ ਮੇਰੀ ਨਹੀਂ ਹੈ, ਮੇਰਾ ਵੱਖਰਾ ਸਿਧਾਂਤ ਹੈ, ਪਰ ਮੈਂ ਕਹਿੰਦਾ ਜੇ ਮੈਂ ਤਿਲਕ ਜੰਝੂ ਨਹੀਂ ਪਾਉਂਦਾ, ਧਰਮ ਦੀ ਸੁਤੰਤਰਤਾ ਚਾਹੀਦੀ ਹੈ, ਆਜ਼ਾਦੀ ਚਾਹੀਦੀ ਹੈ, ਅਗਲਾ ਪ੍ਰਭਾਵਿਤ ਹੋ ਕੇ ਸ਼ਬਦ ਨੂੰ ਕਮਾ ਕੇ ਇੱਧਰ ਆ ਜਾਏ, ਪਰ ਧੱਕਾ ਜ਼ੋਰ ਨਹੀਂ ਚਾਹੀਦਾ, ਕਰਾਮਾਤ ਨਹੀਂ ਮੈਂ ਦਿਖਾਂਗਾ। ਫਿਰ ਕਹਿਣ ਲੱਗੇ ਤੁਹਾਡਾ ਸੀਸ ਕਲਮ ਕੀਤਾ ਜਾਏਗਾ। ਮਹਾਰਾਜ ਦੀ ਸ਼ਹਾਦਤ ਵੈਸੇ ਦੁਪਹਿਰ ਤੋਂ ਬਾਅਦ ਹੋਈ ਹੈ, ਜੋ ਪੁਰਾਣੇ ਗ੍ਰੰਥ ਕਹਿੰਦੇ ਆ। ਸਤਿਗੁਰੂ ਨੇ ਕਿਹਾ ਤੁਸੀਂ ਵਾਰ-ਵਾਰ ਕਿਉਂ ਪੁੱਛਦੇ ਹੋ ਇਸਲਾਮ ਮੌਤ, ਇਸਲਾਮ ਮੌਤ? ਤੁਹਾਨੂੰ ਇਹ ਸਵਾਲ ਕੱਲ੍ਹ ਹੀ ਖਤਮ ਕਰ ਦੇਣਾ ਚਾਹੀਦਾ ਸੀ ਜਦੋਂ ਮੇਰੇ ਸਿੱਖਾਂ ਨੂੰ ਤੁਸੀਂ ਆਰੇ ਨਾਲ ਚੀਰਿਆ। ਉਹ ਸਿੱਖ ਨੇ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਨੂੰ ਕਿਹਾ ਗਿਆ, ਤੁਹਾਡੀ ਕੋਈ ਇੱਛਾ? ਸਤਿਗੁਰੂ ਕਹਿੰਦੇ, ਮੈਂ ਇਸ਼ਨਾਨ ਕਰਨਾ ਚਾਹੁੰਦਾ ਹਾਂ। ਉਹ ਖੂਹ ਜਿੱਥੇ ਤੁਸੀਂ ਰੋਜ਼ ਸੀਸਗੰਜ ਸਾਹਿਬ ਜਾਂਦੇ ਹੋ, ਪਰ ਪਤਾ ਨਹੀਂ ਆਪੋ ਆਪਣੀ ਸੋਚ ਹੈ। ਮੈਂ ਕਹਿੰਦਾ ਜੇ ਕਿਤੇ ਹੁਣ ਵਰਗੀ ਚੇਤਨਾ ਹੁੰਦੀ, ਸਿੱਖ ਨਾ ਉਸ ਰੁੱਖ ਨੂੰ ਕੱਟਣ ਦਿੰਦੇ ਤੇ ਨਾ ਉਸ ਖੂਹ ਨੂੰ ਛੇੜਨ ਦਿੰਦੇ। ਉਹ ਔਰਾ ਗੁਰੂ ਤੇਗ ਬਹਾਦਰ ਦਾ ਉਸੇ ਤਰ੍ਹਾਂ ਹੀ ਰਹਿੰਦਾ। ਉਸ ਰੁੱਖ ਨੂੰ ਦੇਖ ਕੇ ਲੋਕ ਕਹਿੰਦੇ, ਇੱਥੇ ਗੁਰੂ ਤੇਗ ਬਹਾਦਰ ਬੈਠ ਕੇ ਸ਼ਹਾਦਤ ਦਾ ਜਾਮ ਪੀਤਾ ਹੈ। ਪਰ ਹੁਣ ਸਭ ਕੁਝ ਜਾ ਚੁੱਕਾ ਹੈ। ਭਾਈ ਪ੍ਰਭਜੀਤ ਬੈਠੇ ਆ, ਮੈਂ ਕਹਿੰਦਾ ਉੱਥੇ ਕਦੀ ਸਿਮਰਨ ਕਰਕੇ ਦੇਖੋ ਖੂਹ ਕੋਲ ਨੇੜੇ ਰਾਤ ਨੂੰ। ਆਪਾਂ ਤਾਂ ਜਾਂਦੇ ਆ, ਜਲ ਲਿਆ, ਪੋਚਾ ਵੱਜਦਾ ਪਿਆ। ਕਦੀ ਤੁਸੀਂ ਇਹ ਮਹਿਸੂਸ ਕਰੋਗੇ, ਅਸੀਂ ਇੱਕ ਦੋ ਵਾਰੀ ਪਿੱਛੇ ਬੈਠੇ, ਸੱਚਮੁੱਚ ਇਹ ਖਿਆਲ ਬਣਾ ਕੇ ਬੈਠੋ, ਖੂਹ ਵਿੱਚੋਂ ਆਵਾਜ਼ ਪਾਣੀ ਦੀ ਆਉਂਦੀ ਏ, ਗੁਰੂ ਤੇਗ ਬਹਾਦਰ ਇਸ਼ਨਾਨ ਕਰਨ ਲੱਗਾ ਹੈ। ਫਿਰ ਤੁਸੀਂ ਸਿਮਰਨ ਕਰੋ ਨਾਲ, ਕਿਉਂਕਿ ਕਈ ਕਹਿਣਗੇ ਜੀ ਇਹ ਇਹ ਕੀ ਗੱਲ ਹੋ ਗਈ। ਯਾਦ ਰੱਖਿਓ, ਚੇਤੇ 'ਚ ਬੜੀ ਵੱਡੀ ਤਾਕਤ ਏ। ਆ ਜਿਹੜਾ ਤੁਸੀਂ ਵਾਹਿਗੁਰੂ ਬੋਲਦੇ ਪਏ ਹੋ, ਇਹ ਵੀ ਤਾਂ ਚੇਤਾ ਹੈ, ਉਹਨੂੰ ਚੇਤੇ ਕਰਦੇ ਹੋ ਜਿਹਦੇ ਤੋਂ ਕਈ ਜਨਮਾਂ ਦੇ ਵਿਛੜੇ ਹੋ। ਇਹ ਤਾਂ ਕੋਈ ਸਦੀਆਂ ਹੋਈਆਂ ਨੇ ਜੀ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਖੂਹ ਤੇ ਗਏ, ਦਾਤਾਰ ਨੇ ਇਸ਼ਨਾਨ ਕੀਤਾ, ਬਸਤਰ ਪਾ ਲਏ, ਰੁੱਖ ਦੇ ਥੱਲੇ ਚੌਂਕੜਾ ਮਾਰ ਕੇ ਮਹਾਰਾਜ ਬੈਠ ਗਏ। ਭਾਈ ਜੈਤਾ, ਉਹਨੂੰ ਯਾਦ ਹੈ ਕਿ ਸਤਿਗੁਰੂ ਦਾ ਸੀਸ ਮੈਂ ਮਾਤ ਨਾਨਕੀ ਕੋਲ ਲੈ ਕੇ ਜਾਣਾ ਹੈ, ਸਤਿਗੁਰੂ ਦਾ ਸੀਸ ਇਹਨਾਂ ਦੇ ਪੁੱਤਰ ਗੋਬਿੰਦ ਰਾਏ ਕੋਲ ਲੈ ਕੇ ਜਾਣਾ ਹੈ, ਇਸ ਸੀਸ ਨੂੰ ਉਸ ਮਾਂ ਕੋਲ ਲੈ ਕੇ ਜਾਣਾ ਹੈ ਜਿਹਨੇ ਆਪਣਾ ਸੁਹਾਗ ਵਾਰ ਕੇ ਤਿਲਕ ਜੰਜੂ ਵਾਲਿਆਂ ਦੇ ਸੁਹਾਗ ਬਚਾ ਦਿੱਤੇ ਆ। ਕਿੰਨਾ ਕੁ ਸੈਲਫ ਕੰਟਰੋਲ ਹੋਵੇਗਾ ਭਾਈ ਜੈਤਾ ਜੀ ਤੇ। ਮੈਂ ਕਹਿੰਦਾ ਕਿੰਨਾ ਕੁ ਜਰਿਆ ਹੋਵੇਗਾ ਵੀ ਮੈਂ ਸੀਸ ਚੁੱਕਣਾ ਹੈ। ਮਹਾਰਾਜ ਆ ਕੇ ਬੈਠ ਗਏ। ਸਵਾਲ ਫਿਰ ਉਹੀ ਘਸੇ ਪਿਟੇ। ਸਤਿਗੁਰੂ ਕਹਿੰਦੇ ਆ, ਮੇਰੀ ਇੱਛਾ ਹੈ। ਕਾਜ਼ੀ ਜਲਾਦ ਦੋਨੋਂ ਬੈਠੇ ਆ, ਹਜ਼ੂਰ ਕੋਤਵਾਲ ਵੀ ਕੋਲ ਹੈ, ਕੋਤਵਾਲ ਅਬਦੁੱਲਾ, ਕਾਜ਼ੀ ਅਬਦੁਲ ਵਾਹਿਬ ਤੇ ਜਲਾਦ ਜਲਾਲੂਦੀਨ, ਇਹ ਸਮਾਣੇ ਦਾ ਰਹਿਣ ਵਾਲਾ ਸੀ। ਤਿੰਨੇ ਨੇ। ਸਤਿਗੁਰੂ ਬਚਨ ਕਰਦੇ ਆ ਕਿ ਮੈਂ ਇਸ਼ਨਾਨ ਕਰ ਲਿਆ ਹੈ, ਕਹਿੰਦੇ ਹੋਰ ਕੋਈ ਇੱਛਾ? ਕਹਿੰਦੇ ਇੱਕ ਇੱਛਾ ਹੋਰ ਹੈ, ਮੈਂ ਜਪਜੀ ਸਾਹਿਬ ਦਾ ਪਾਠ ਕਰਨਾ ਚਾਹੁੰਦਾ ਹਾਂ। ਗੁਰਮੁਖੋ ਵੇਖੋ, ਇੱਕ ਤਾਂ ਨਿਤਨੇਮ ਵਿੱਚ ਜਪਜੀ ਪੜ੍ਹਦੇ ਹੋ, ਮੈਂ ਉਹਨਾਂ ਲੋਕਾਂ ਲਈ ਨਹੀਂ ਬੋਲ ਰਿਹਾ ਜਿਹੜੇ ਤਰਕ ਦੀ ਕੈਂਚੀ ਲੈ ਕੇ ਹਰ ਗੱਲ ਨੂੰ ਕਤਰੀ ਜਾਂਦੇ ਆ। ਚੇਤੇ ਰੱਖਿਓ, ਜਿੰਨੇ ਜਪਜੀ ਸਾਹਿਬ ਦੇ ਪਾਠ ਭਿੱਜ ਕੇ ਕਰੋਗੇ, ਜਿੰਨੇ ਗੁਰਮੁਖ ਮਹਾਂਪੁਰਖਾਂ ਨੇ ਚਲਾਣਾ ਕੀਤਾ, ਉਹਨਾਂ ਪਹਿਲਾਂ ਜਪਜੀ ਸਾਹਿਬ ਪੜ੍ਹਿਆ ਹੈ। ਬਾਬਾ ਬੁੱਢਾ ਸਾਹਿਬ ਨੇ ਜਪਜੀ ਸਾਹਿਬ ਪੜ੍ਹਿਆ ਗੁਰੂ ਹਰਗੋਬਿੰਦ ਸਾਹਿਬ ਸਾਹਮਣੇ। ਭਾਈ ਗੁਰਦਾਸ ਸਾਹਿਬ ਨੇ ਜਪਜੀ ਸਾਹਿਬ ਪੜ੍ਹਿਆ। ਗੁਰਮੁਖੋ, ਹੁਣ ਅਸੀਂ ਪੜ੍ਹਿਆ, ਭਾਈ ਮਤੀ ਦਾਸ ਨੇ ਪੜ੍ਹਿਆ। ਸਤਿਗੁਰੂ ਗੁਰੂ ਤੇਗ ਬਹਾਦਰ ਨੇ ਸ਼ਹਾਦਤ ਤੋਂ ਪਹਿਲਾਂ ਜਪ ਦਾ ਪਾਠ ਕੀਤਾ ਹੈ। ਮਹਾਰਾਜ ਜਲਾਦ ਤਿਆਰ ਕਰ ਰਿਹਾ ਤੇਗ। ਇੱਕ ਵਾਰ ਮੈਂ ਕਥਾ 'ਚ ਬੇਨਤੀ ਕੀਤੀ ਸੀ, ਹੈ ਤਾਂ ਕਵੀ ਦਾ ਖਿਆਲ, ਰੋਪੜ ਦੇ ਸਾਡੇ ਕਵੀ ਸਨ ਬਹੁਤ ਪਿਆਰੇ ਸਰਦਾਰ ਤਰਲੋਕ ਸਿੰਘ ਜੀ ਗੁੰਚਾ, ਇਹ ਉਹਨਾਂ ਦੀ ਰਚਨਾ ਹੈ। ਤੇ ਜਿਸ ਬੰਦੇ ਦਾ ਖਿਆਲ ਹੋਵੇ ਉਹਦੇ ਖਿਆਲ ਨੂੰ ਸੰਗਤ 'ਚ ਕਹਿਣਾ ਚਾਹੀਦਾ, ਐਵੇਂ ਆਪਣੇ ਨਾਂ ਥੱਲੇ ਨਹੀਂ ਲਾ, ਇਹ ਪਾਪ ਹੁੰਦਾ ਹੈ। ਉਹਨਾਂ ਮੈਨੂੰ ਪਟਨਾ ਸਾਹਿਬ ਕਿਤਾਬ ਦਿੱਤੀ ਤੇ ਮੈਂ ਇਹਦੇ ਚੋਂ ਗੁਰੂ ਤੇਗ ਬਹਾਦਰ ਬਾਰੇ ਜੋ ਉਹਨਾਂ ਲਿਖਿਆ ਮੈਂ ਉਹ ਤੁਹਾਨੂੰ ਕਹਿਣ ਲੱਗਾ। ਸਤਿਗੁਰੂ ਕਹਿੰਦੇ ਨੇ ਔਰੰਗਜ਼ੇਬ ਨੂੰ ਸੁਨੇਹਾ ਦੇ ਦੇ, ਕਿਉਂਕਿ ਔਰੰਗਜ਼ੇਬ ਇੱਥੇ ਨਹੀਂ ਸੀ ਜੀ, ਯਾਦ ਰੱਖਿਓ, ਕਾਜੀ ਸੀ ਇੱਥੇ। ਔਰੰਗਜ਼ੇਬ ਨੂੰ ਸੁਨੇਹਾ ਦੇ ਦੀ, ਉਹਨਾਂ ਦਾ ਖਿਆਲ ਹੈ ਤੇਗ ਲਫ਼ਜ਼ ਤੇ, ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ। ਇਹ ਅਸਲ 'ਚ ਉਹਨਾਂ ਦੀ ਰਚਨਾ ਹੈ। ਮੈਨੂੰ ਇੱਕ ਦਿਨ ਕਥਾ ਕਰਦਿਆਂ ਕਿਸੇ ਕਿਹਾ, ਕਿਉਂਕਿ ਪਹਿਲੀ ਵਾਰੀ ਦਾਸ ਨੇ ਜਦੋਂ ਇਹ ਸਾਕਾ ਬੇਨਤੀ ਕੀਤਾ ਉਦੋਂ ਦਿੱਤਾ, ਕਈਆਂ ਨੇ ਕਿਹਾ ਵੀ ਭਾਈ ਸਾਹਿਬ ਦੀ, ਨਹੀਂ ਨਹੀਂ ਮੇਰੀ ਰਚਨਾ ਨਹੀਂ, ਮੈਂ ਉੱਥੇ ਕਿਹਾ ਇਹ ਰਚਨਾ ਭਾਈ ਗੁਰਪੁਰ ਵਾਸੀ ਭਾਈ ਤਰਲੋਕ ਸਿੰਘ ਦੀ। ਉਹ ਕਹਿੰਦੇ ਨੇ ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ। ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਖੋ ਤੇਗਾਂ। ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਪਿਤਾ ਦੀਆਂ ਪਹਿਨੀਆਂ ਦੋ ਤੇਗਾਂ। ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਹੁਣ ਵੀ ਵੇਖੀ ਆਉਂਦੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ। ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ। ਜਿਹਨੂੰ ਗੁਰੂ ਗੋਬਿੰਦ ਸਿੰਘ ਨੇ ਕਿਹਾ ਖੰਡ ਬਿਹੰਡੰ ਖਲਦਗ ਖੰਡੰਗ ਅਤਰਣ ਮੰਡੰਗ ਬਰ ਬੰਡੰਗ ਭੁਜਦੰਡ ਅਖੰਡੰਗ ਤੇਜ ਪ੍ਰਚੰਡੰਗ ਜੋਤ ਅਮੰਡੰਗ ਪਾਨ ਪ੍ਰਬੰਧ ਸੁਖ ਸ਼ੰਕਾ ਤੰਤਾ ਕਰਨ ਦੁਰਮਤ ਦਰਨੰਗ ਕਿਲਵਿਖ ਹਰਨੰਗ ਅਸ ਸਰਨੰਗ ਜੈ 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 ਕਾਰਨ ਸ੍ਰਿਸ਼ਟ ਉਭਾਰਨ ਮਮ ਪ੍ਰਤਪਾਰੰਗ ਜੈ ਤੇਗੰਗ। ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ। ਮਹਾਰਾਜ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ। ਅੰਬਰ ਨੇ ਕੀਰਨੇ ਪਾਏ, ਹਵਾ ਨੇ ਵਹਿਣ ਪਾਏ। ਗਿਆਨੀ ਗਿਆਨ ਸਿੰਘ ਲਿਖਦਾ ਹੈ, ਪਸ਼ੂ ਪੰਛੀ ਕੁਰਲਾ ਉੱਠੇ। ਜਪ ਦਾ ਪਾਠ ਸ਼ੁਰੂ ਹੋਇਆ। ਚੁਰੰਜਾ ਸਾਲ ਦੀ ਉਮਰ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਸ਼ਹੀਦ ਹੋਏ ਆ। ਪੰਤਾਲੀ ਸਾਲ ਦੀ ਉਮਰ ਸੀ ਜਿੱਦਣ ਘਰ ਬੇਟਾ ਪੈਦਾ ਹੋਇਆ ਹੈ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜਪਜੀ ਦਾ ਪਾਠ ਸ਼ੁਰੂ ਹੋਇਆ ਤੇ ਪਰਸੋਂ ਸ਼ਹਾਦਤ ਵਾਲੇ ਦਿਨ ਜਿੰਨੇ ਤੁਸੀਂ ਸਿੱਖ ਬੈਠੇ ਹੋ, ਇੱਕ ਇੱਕ ਜਪਜੀ ਸਾਹਿਬ ਦਾ ਪਾਠ ਗੁਰੂ ਤੇਗ ਬਹਾਦਰ ਦਾ ਜ਼ਰੂਰ ਕਰਿਓ ਆਪਣੇ ਨਿਤਨੇਮ ਤੋਂ ਇਲਾਵਾ। ਮਹਾਰਾਜ ਨੇ ਹੋ ਸਕੇ ਦੁਪਹਿਰ ਢਲਦੀ ਵੀ ਭਾਵੇਂ ਘਰ ਵਿੱਚ ਬੈਠਿਆਂ ਵੀ ਇਕਾਂਤ ਵਿੱਚ ਇਸ ਨੂੰ ਫੀਲ ਕਰਦਿਆਂ ਮਹਾਰਾਜ ਸ਼ਹਾਦਤ ਦਾ ਜਾਮ ਪੀਣ ਲੱਗੇ। ਸਤਿਗੁਰੂ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ। ਜਲਾਦ ਜਲਾਲੂਦੀਨ ਤੇਗ ਤਿੱਖੀ ਕਰੀ ਜਾ ਰਿਹਾ ਹੈ। ਮਹਾਰਾਜ ਜੀ ਨੇ ਜਦੋਂ ਸ਼ਬਦ ਕਿਹਾ ਕਿ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਪੂਰੇ ਜ਼ੋਰ ਨਾਲ ਤਲਵਾਰ ਚੱਲੀ, ਗੁਰੂ ਤੇਗ ਬਹਾਦਰ ਦਾ ਸੀਸ ਧੜ ਤੋਂ ਵੱਖਰਾ ਹੋ ਕੇ ਡਿੱਗ ਪਿਆ। ਹਨੇਰੀ ਚੱਲੀ, ਝੱਖੜ ਝੁੱਲਿਆ, ਕੰਬ ਉੱਠਿਆ ਸਾਰਾ ਸੰਸਾਰ। ਭਾਈ ਜੈਤਾ ਸ਼ਾਮ ਪੈਂਦੀ ਹੈ, ਸਤਿਗੁਰੂ ਦਾ ਸੀਸ ਕੱਪੜੇ ਚ ਲਪੇਟ ਕੇ ਸੀਨੇ ਨਾਲ ਲਾ ਕੇ ਤੁਰ ਪਿਆ। ਮੈਂ ਅਰਜ਼ ਕੀਤੀ ਸੀ ਗਿਆਰਾਂ ਨਵੰਬਰ ਦੀ ਰਾਤ ਨੂੰ, ਗਿਆਰਾਂ ਨਵੰਬਰ ਨੂੰ ਮਹਾਰਾਜ ਸ਼ਹੀਦ ਹੁੰਦੇ ਆ ਸੋਲਾਂ ਸੌ ਪਚੱਤਰ ਨੂੰ, ਰਾਤ ਨੂੰ ਰਕਾਬਗੰਜ ਭਾਈ ਲੱਖੀ ਸ਼ਾਹ ਦਾ ਘਰ ਸੜਦਾ ਹੈ। ਗਿਆਰਾਂ ਨਵੰਬਰ ਸ਼ਾਮ ਨੂੰ, ਰਾਤ ਨੂੰ, ਅੱਧੀ ਰਾਤ ਨੂੰ ਉਸ ਆਪਣੇ ਘਰ ਨੂੰ ਫੂਕ ਦਿੱਤਾ। ਉਹਦਾ ਪੁੱਤਰ ਨਗਾਈਆ ਨਾਲ ਉਹਨੇ ਹੈਲਪ ਕੀਤੀ ਪੂਰੀ। ਇੱਥੋਂ ਗਿਆਰਾਂ ਨਵੰਬਰ ਸ਼ਾਮ ਨੂੰ ਭਾਈ ਸਾਹਿਬ ਰਾਤ ਨੂੰ ਨਿਕਲਦੇ ਆ, ਬਾਰਾਂ ਨਵੰਬਰ ਅੰਮ੍ਰਿਤ ਵੇਲੇ ਬਾਗਪਟ ਪਹੁੰਚਦੇ ਆ। ਥੋੜਾ ਜਿਹਾ ਸਮਾਂ ਆਰਾਮ ਕਰਦੇ ਨੇ, ਇੱਥੋਂ ਸੀਸ ਚੁੱਕਦੇ ਆ। ਮੈਂ ਸੰਖੇਪ ਜਿਹਾ ਕਿਉਂਕਿ ਜ਼ਿਆਦਾ ਡਿਟੇਲ ਚ ਨਹੀਂ, ਆਉਣ ਵਾਲੇ ਸਮੇਂ ਦੋ ਦਿਨ ਹੋਰ ਵਿਚਾਰ ਕਰਨੀ ਹੈ। ਇੱਥੋਂ ਸੀਸ ਚੁੱਕਦੇ ਆ, ਤਰਾਵੜੀ ਜਾ ਪਹੁੰਚਦੇ ਆ। ਤਰਾਵੜੀ ਉਹ ਪਰਿਵਾਰ ਧੋਬੀਆਂ ਦਾ ਇੰਤਜ਼ਾਰ ਕਰ ਰਿਹਾ ਗੁਰੂ ਤੇਗ ਬਹਾਦਰ ਦੇ ਦਰਸ਼ਨਾਂ ਦੀ, ਉਸ ਨੂੰ ਦਰਸ਼ਨ ਕਰਾਉਂਦੇ ਆ। ਉੱਥੋਂ ਸੀਸ ਚੁੱਕਦੇ ਆ, ਅੰਬਾਲੇ ਪਹੁੰਚਦੇ ਆ, ਟਾਂਗਰੀ ਨਦੀ ਇੱਥੇ ਆਰਾਮ ਕਰਦੇ ਆ। ਅਮਾਰੇ ਅੰਬਾਲੇ ਮਾਜਰੀ ਮਹੱਲਾ, ਉੱਥੋਂ ਚੱਲਦੇ ਆ ਤੇ ਨਾਭਾ ਸਾਹਿਬ ਪਹੁੰਚਦੇ ਆ। ਦਰਗਾਹੀ ਸ਼ਾਹ ਮੁਸਲਮਾਨ ਇੰਤਜ਼ਾਰ ਕਰ ਰਿਹਾ, ਉੱਥੋਂ ਸੀਸ ਚੁੱਕਦੇ ਆ, ਕੀਰਤਪੁਰ ਸਾਹਿਬ ਪਹੁੰਚਦੇ ਆ। ਕੀਰਤਪੁਰ ਸਾਹਿਬ ਅਨੰਦਪੁਰ ਸੁਨੇਹਾ ਪਹੁੰਚ ਜਾਂਦਾ ਮਾਤਾ ਨਾਨਕੀ ਨੂੰ, ਤੇਰੇ ਪੁੱਤਰ ਦਾ ਸੀਸ ਆਇਆ ਹੈ। ਮਾਤ ਗੁਜਰੀ ਨੂੰ ਸੁਨੇਹਾ ਪਹੁੰਚਦਾ ਹੈ, ਤੇਰੇ ਸੁਹਾਗ ਦਾ ਸੀਸ ਆਇਆ ਹੈ। ਗੁਰੂ ਗੋਬਿੰਦ ਰਾਏ ਜੀ ਨੂੰ ਸੁਨੇਹਾ ਪਹੁੰਚਦਾ ਹੈ ਕਿ ਤੁਹਾਡੇ ਪਿਤਾ ਦਾ ਸੀਸ ਆਇਆ ਹੈ। ਪਰਿਵਾਰ ਹੁੰਦਾ ਹੈ, ਸੀਸ ਨੂੰ ਨਮਸਕਾਰ ਕੀਤੀ ਜਾਂਦੀ ਏ।
ਸ਼ਬਦ ਪੜ੍ਹਦਿਆਂ ਪਾਲਕੀ ਵੀ ਸੀਸ ਟਿਕਾ ਸੀਸ ਅਨੰਦਪੁਰ ਸਾਹਿਬ ਪਹੁੰਚਦਾ ਹੈ। ਸਤਾਰਾਂ ਨਵੰਬਰ ਸੋਲਾਂ ਸੌ ਪਚੱਤਰ ਨੂੰ, ਸੱਤਾਂ ਦਿਨਾਂ ਬਾਅਦ ਕਹਿ ਲਓ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਸੱਤ ਦਿਨ ਹੋ ਗਏ। ਸਤਾਰਾਂ ਨਵੰਬਰ ਸੋਲਾਂ ਸੌ ਪਚੱਤਰ ਨੂੰ ਗੁਰੂ ਤੇਗ ਬਹਾਦਰ ਦੇ ਸੀਸ ਦਾ ਸੰਸਕਾਰ ਘਰ ਦੇ ਬਿਲਕੁਲ ਸਾਹਮਣੇ ਹੁੰਦਾ ਹੈ। ਜਦੋਂ ਅਨੰਦਪੁਰ ਸਾਹਿਬ ਜਾਂਦੇ ਹੋ, ਭੌਰਾ ਸਾਹਿਬ, ਭੋਰਾ ਸਾਹਿਬ ਦੇ ਸਾਹਮਣੇ ਸੀਸਗੰਜ ਹੈ, ਉੱਥੇ ਸੰਸਕਾਰ ਹੁੰਦਾ ਹੈ। ਸਾਹਮਣੇ ਅਕਾਲ ਬੁੰਗਾ ਹੈ ਜਿੱਥੇ ਗੁਰੂ ਗੋਬਿੰਦ ਰਾਏ ਖਲੋਂਦੇ ਆ। ਜਦੋਂ ਸੰਸਕਾਰ ਹੋ ਰਿਹਾ ਹੈ, ਭਾਈ ਜੈਤਾ ਜੀ ਬਿਰਹਾ ਵਿੱਚ ਨੇ। ਮਹਾਰਾਜ ਆਵਾਜ਼ ਦਿੰਦੇ ਨੇ, ਭਾਈ ਜੈਤਾ ਆਓ ਮੇਰੇ ਪਾਸ। ਉਮਰ ਕਰਕੇ ਵੱਡੇ ਨੇ ਭਾਈ ਜੈਤਾ ਜੀ। ਭਾਈ ਜੈਤਾ ਜੀ ਦੀ ਰਚਨਾ ਵੀ ਹੈ ਜੀ, ਇਹ ਕਵਿਤਾ ਵੀ ਹੈ ਭਾਈ ਜੈਤਾ ਜੀ ਦੀਆਂ ਲਿਖੀਆਂ। ਚਲੋ ਫਿਰ ਕਿਤੇ ਮੌਕਾ ਮਿਲਿਆ ਆਪਣਾ ਸਾਂਝੀ ਕਰਾਂਗਾ। ਆਵਾਜ਼ ਦਿੰਦੇ ਨੇ, ਤੂੰ ਬਿਰਹਾ ਨਾ ਕਰ, ਸੇਵਾ ਬੜੀ ਤੂੰ ਕੀਤੀ, ਤੂੰ ਗੁਰਮੁਖਾ ਉਹ ਫਰਜ਼ ਨਿਭਾਇਆ ਜਿਹੜਾ ਇੱਕ ਪੁੱਤਰ ਨਿਭਾਉਂਦਾ ਹੈ। ਰੰਗਰੇਟੇ ਗੁਰੂ ਕੇ ਬੇਟੇ ਸਦਾ ਪੰਥ ਸੰਗ ਸਮੇਟੇ, ਕੁਛ ਮੰਗ। ਭਾਈ ਜੈਤਾ ਜੀ ਕਹਿੰਦੇ, ਸਤਿਗੁਰੂ ਅੰਮ੍ਰਿਤਸਰ ਦੇ ਇਸ਼ਨਾਨ ਬਖਸ਼ ਦਿਓ। ਇੱਥੋਂ ਫਿਰ ਭਾਈ ਸਾਹਿਬ ਅੰਮ੍ਰਿਤਸਰ ਜਾਂਦੇ ਆ। ਉੱਥੇ ਫਿਰ ਹਜ਼ੂਰ ਪਿਤਾ ਦੇ ਸੀਸ ਨੂੰ ਦੇਖ ਕੇ ਇਸ ਬਚਨ ਨਾਲ ਸਮਾਪਤੀ, ਤਿਲਕ ਜੰਝੂ ਰਾਖਾ ਪ੍ਰਭ ਤਾਕਾ। ਯਾਦ ਰੱਖਿਓ, ਇੱਥੇ ਇੱਕ ਇੱਕ ਲਫ਼ਜ਼ ਬੜੇ ਕਮਾਲ ਦਾ। ਤਾਕਾ ਦਾ ਅਰਥ ਹੈ ਉਹਨਾਂ ਦਾ, ਉਹਨਾਂ ਦਾ ਨਾ ਤਿਲਕ ਜੰਝੂ, ਪਰ ਦਵੈਸ਼ ਚ ਨਹੀਂ। ਤਿਲਕ ਜੰਝੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨ ਦਿਆ। ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕਹਿ ਆਵਤ ਲਾਜਾ। ਠੀਕਰ ਫੋਰ ਦਲੀਸ ਸਿਰ, ਪ੍ਰਭਪੁਰ ਕੀਆ ਪਿਆਨ। ਤੇਗ ਬਹਾਦਰ ਸੀ ਕਿਰਿਆ, ਕਰੀ ਨਾ ਕਿਨੂ ਆਨ। ਤੇਗ ਬਹਾਦਰ ਕੇ ਚਲਤ, ਭਇਓ ਜਗਤ ਕੋ ਸ਼ੋਕ। ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਸੱਚ ਵੇ, ਉੱਥੇ ਹਜ਼ੂਰ ਕਹਿੰਦੇ ਨੇ, ਜੱਗ ਵਿੱਚ ਵੀ ਹੈ ਹੈ ਕੋਈ ਹੈ, ਜੱਗ ਵਿੱਚ ਹੈ ਹੈ, ਸੁਰ ਲੋਕ ਵਿੱਚ ਜੈ ਜੈ। ਤੇ ਸੱਚ ਏ ਜੇ ਅੱਜ ਇਸ ਮ੍ਰਿਤ ਮੰਡਲ ਵਿੱਚ ਵੀ ਗੁਰੂ ਤੇਗ ਬਹਾਦਰ ਦੀ ਜੈ ਜੈ ਹੈ। ਸਤਿਗੁਰੂ ਕਿਰਪਾ ਕਰੇ। ਆਪ ਸੰਗਤ ਦਾ ਬਹੁਤ ਧੰਨਵਾਦ।